ਜਲਾਲਾਬਾਦ ਵਿਖੇ ਦੁਕਾਨਦਾਰ ਵੱਲੋਂ SC ਪਰਿਵਾਰ ਨਾਲ ਕੀਤਾ ਗਿਆ ਗੁੰਡਾਗਰਦੀ ਦਾ ਨੰਗਾ ਨਾਚ, ਬੰਧਕ ਬਣਾ ਕੇ ਬੁਰੀ ਤਰ੍ਹਾਂ ਕੀਤੀ ਗਈ ਕੁੱਟਮਾਰ। ਮਾਰਬਲ ਦੀ ਦੁਕਾਨ ਤੇ ਟਾਇਲ ਖਰੀਦਣ ਗਏ ਪਰਿਵਾਰ ਤੇ ਹੋਇਆ ਹਮਲਾ। SC ਪਰਿਵਾਰ ਦੀ ਬੰਧਕ ਬਣਾ ਕੇ ਕੀਤੀ ਗਈ ਕੁੱਟਮਾਰ, ਜ਼ਖਮੀ ਹਾਲਤ ਵਿੱਚ ਇਲਾਜ ਲਈ ਹਸਪਤਾਲ ਵਿੱਚ ਕਰਵਾਇਆ ਦਾਖਲ। ਦੁਕਾਨ ਮਾਲਕ ਉੱਪਰ ਲੱਗੇ ਗੁੰਡਾਗਰਦੀ ਕਰਨ ਦੇ ਇਲਜ਼ਾਮ, ਪੁਲਿਸ ਤੋਂ ਲਗਾਈ ਇਨਸਾਫ ਦੀ ਗੁਹਾਰ। ਜਲਾਲਾਬਾਦ ਦੇ ਵਿੱਚ ਮਾਰਬਲ ਦੀ ਦੁਕਾਨ ਤੇ ਟਾਇਲ ਖਰੀਦਣ ਗਏ ਇੱਕ SC ਪਰਿਵਾਰ ਨੂੰ ਬੰਧਕ ਬਣਾ ਕੇ ਕੀਤੀ ਗਈ ਕੁੱਟਮਾਰ ਤੇ ਜਾਤੀ ਸੂਚਕ ਸ਼ਬਦ ਬੋਲਣ ਤੇ ਹੋਇਆ ਵਿਵਾਦ। ਦੁਕਾਨ ਮਾਲਕ ਵੱਲੋਂ ਆਪਣੇ ਨਾਲ ਕੁਝ ਸਾਥੀ ਬੁਲਾ ਕੇ ਪਰਿਵਾਰ ਦੀ ਬੁਰੀ ਤਰ੍ਹਾਂ ਕੀਤੀ ਕੁੱਟਮਾਰ। ਜੀ ਹਾਂ, ਮਾਮਲਾ ਹਲਕਾ ਜਲਾਲਾਬਾਦ ਦਾ, ਜਿੱਥੇ ਪਿੰਡ ਘੁਰੀ ਦੇ ਰਹਿਣ ਵਾਲੇ ਇੱਕ SC ਪਰਿਵਾਰ ਜੋ ਮਾਰਬਲ ਦੀ ਦੁਕਾਨ ਤੇ ਟਾਇਲ ਖਰੀਦਣ ਵਾਸਤੇ ਗਿਆ ਤਾਂ ਦੁਕਾਨ ਮਾਲਕ ਵੱਲੋਂ ਪਹਿਲਾਂ ਤਾਂ ਟਾਈਲਾਂ ਆਪਣੀ ਮਰਜ਼ੀ ਨਾਲ ਉਹਨਾਂ ਦੇ ਘਰ ਭੇਜ ਦਿੱਤੀਆਂ ਗਈਆਂ। ਜਦ ਪੀੜਤ ਪਰਿਵਾਰ ਮਾਰਬਲ ਦੀ ਦੁਕਾਨ ਤੇ ਕੈਮੀਕਲ ਲੈਣ ਵਾਸਤੇ ਆਇਆ ਤਾਂ ਦੁਕਾਨ ਮਾਲਕ ਵੱਲੋਂ ਕੈਮੀਕਲ ਦੇਣ ਤੋਂ ਮਨ੍ਹਾ ਕਰ ਦਿੱਤਾ ਗਿਆ। ਪੀੜਤ ਪਰਿਵਾਰ ਨੂੰ ਕਿਹਾ ਕਿ ਪਹਿਲਾਂ ਪੈਸੇ ਜਮ੍ਹਾਂ ਕਰਾਓ ਅਤੇ ਪਰਿਵਾਰ ਵੱਲੋਂ ਦੁਕਾਨਦਾਰ ਨੂੰ ਪੈਸੇ ਵੀ ਗੂਗਲ ਪੇ ਕਰਵਾ ਦਿੱਤੇ, ਪਰ ਦੁਕਾਨ ਮਾਲਕ ਵੱਲੋਂ ਕੁਝ ਆਪਣੇ ਨਾਲ ਸਾਥੀ ਬੁਲਾ ਕੇ SC ਪਰਿਵਾਰ ਨੂੰ ਬੰਧਕ ਬਣਾ ਲਿਆ ਤੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਕੁੱਟਮਾਰ ਦਾ ਸ਼ਿਕਾਰ ਹੋਏ ਜ਼ਖਮੀਆਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤਾਂ ਦੁਕਾਨ ਮਾਲਕ ਵੱਲੋਂ 30 ਤੋਂ 40 ਵਿਅਕਤੀ ਬੁਲਾ ਕੇ ਹਸਪਤਾਲ ਪਹੁੰਚ ਗਿਆ। ਉੱਥੇ ਹੀ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੀੜਤ ਪਰਿਵਾਰ ਨੂੰ ਹਿਰਾਸਤ ਵਿੱਚ ਲਿਆ ਗਿਆ। ਉੱਥੇ ਹੀ ਗੁੱਸੇ ਵਿੱਚ ਆਏ ਪਰਿਵਾਰਾਂ ਨੇ ਕਿਹਾ ਕਿ ਪੁਲਿਸ ਕਾਰਵਾਈ ਇਹਨਾਂ ਤੇ ਕਿਉਂ ਨਹੀਂ ਕਰਦੀ, ਤਾਂ ਪੁਲਿਸ ਦੇ ਖਿਲਾਫ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਹਮਲਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਤੇ ਕਿਸ ਤਰ੍ਹਾਂ ਜਿਹੜਾ ਹਮਲਾ ਹੋਇਆ, ਕਿੱਥੇ ਹੋਇਆ?
ਸਰ, ਮੇਰਾ ਨਾਮ ਮਹਿੰਦਰ ਸਿੰਘ ਹੈ, ਪਿੰਡ ਮੇਰਾ ਚੱਕ ਮੌਜਦੀਨ ਵਾਲਾ ਸੂਰਪੁਰੀ ਹੈ। ਸਰ, ਕੁਝ ਦਿਨ ਪਹਿਲਾਂ, ਲਗਭਗ 20 ਦਿਨ ਪਹਿਲਾਂ ਅਸੀਂ ਟਾਈਲਾਂ ਕਰਨ ਮਾਰਬਲ ਤੋਂ ਲੈ ਗਏ ਹਾਂ। ਪੇਮੈਂਟ 28,000 ਰੁਪਏ ਬਣੀ, ਅਸੀਂ ਉਹ ਪੇਮੈਂਟ ਮੌਕੇ ਤੇ ਦੇ ਦਿੱਤੀ। ਤਿੰਨ ਕੁ ਦਿਨ ਪਹਿਲਾਂ ਇਹਨਾਂ ਕੋਲ ਹੋਰ ਅਸੀਂ ਟਾਈਲਾਂ ਦੀ ਡਿਮਾਂਡ ਕੀਤੀ। ਬ੍ਰਦਰ ਮੇਰਾ ਵੱਡਾ ਆਇਆ, ਆ ਕੇ ਇਹਨਾਂ ਨੂੰ ਕਹਿ ਗਿਆ ਵੀ ਸਾਨੂੰ ਇਹ ਟਾਈਲਾਂ ਨਹੀਂ ਹੋਰ ਭੇਜ ਦਿਓ। ਇਹਨਾਂ ਨੇ ਕੀ ਕੀਤਾ ਵੀ ਜਿਹੜੇ ਆਪਾਂ ਨੂੰ ਟਾਈਲ ਚਾਹੀਦੀ ਸੀ, ਇਹਨਾਂ ਨੇ ਪੰਜ ਛੇ ਰੰਗ ਸਾਨੂੰ ਸੈਂਡ ਕਰਤੇ ਜੀ। ਤੁਹਾਨੂੰ ਵੀ ਪਤਾ ਵੀ ਰਸੋਈ ਦੇ ਵਿੱਚ ਜੇ ਆਪਾਂ ਇੰਨਾ ਮਹਿੰਗਾ ਮਾਰਬਲ ਲਾਇਆ ਤਾਂ ਉਹਦੇ ਪੰਜ ਛੇ ਰੰਗ ਲਾਵਾਂਗੇ ਤਾਂ ਨਹੀਂ ਜਚਣਾ ਜੀ।
ਅਸੀਂ ਕੱਲ੍ਹ ਅਸੀਂ ਦੋਨੋਂ ਭਰਾ, ਮੇਰਾ ਬ੍ਰਦਰ ਤੇ ਮੈਂ, ਅਸੀਂ ਦੋਨੋਂ ਦੁਕਾਨ ਤੇ ਆਏ ਆ। ਸਾਨੂੰ ਕੈਮੀਕਲ ਦੀ ਲੋੜ ਸੀ। ਅਸੀਂ ਇਹਨਾਂ ਨੂੰ ਆ ਕੇ ਕਿਹਾ ਵੀ ਸਾਨੂੰ ਕੈਮੀਕਲ ਦਿਓ, ਤਾਂ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਕੈਮੀਕਲ ਨਹੀਂ ਹੈਗਾ। ਜਦੋਂ ਕਿ ਅੰਦਰ ਵੇਖਿਆ ਤੇ ਕੈਮੀਕਲ ਪਿਆ ਸੀ। ਅਸੀਂ ਤਿੰਨ ਗੱਟਿਆਂ ਦੀ ਮੰਗ ਕੀਤੀ ਵੀ ਅਸੀਂ ਤਿੰਨ ਗੱਟੇ ਲਿਜਾਣੇ ਨੇ, ਤੇ ਕੀ ਹੋਇਆ, ਉਹ ਕਹਿੰਦਾ ਵੀ ਤਾਂ ਅਸੀਂ ਦੇਵਾਂਗੇ ਤੁਹਾਨੂੰ। ਅਸੀਂ ਉਹ ਮੋਟਰਸਾਈਕਲ ਦੇ ਬਾਹਰ ਲੱਦੇ ਵੀ ਨੇ ਤਿੰਨ ਗੱਟੇ ਕੱਢ ਕੇ ਬਾਹਰ, ਤੇ ਉਹਨੇ ਇਹ ਕਿਹਾ ਵੀ ਅਸੀਂ ਤਾਂ ਤੁਹਾਨੂੰ ਦੇਵਾਂਗੇ, ਪਹਿਲਾਂ ਤੁਸੀਂ ਜਿਹੜੀ ਪੇਮੈਂਟ ਸਾਨੂੰ ਕਰੋ 9600 ਰੁਪਏ। ਅਸੀਂ ਇਹ ਕਿਹਾ ਵੀ ਘੰਟੇ ਤੱਕ ਯਾਰ ਸਾਡੀ ਟਰਾਲੀ ਆ ਜਾਂਦੀ ਹੈ, ਜਿਹੜੀ ਪੁਰਾਣੀਆਂ, ਜਿਹੜੇ ਸਾਨੂੰ ਤੁਸੀਂ ਰੰਗ ਬਰੰਗੇ ਟਾਈਲਾਂ ਭੇਜੇ ਨੇ, ਉਹ ਵੀ ਆ ਕੇ ਤੁਹਾਨੂੰ ਵਾਪਸ ਕਰ ਦਿਆਂਗੇ, ਨਾਲੇ ਹੋਰ ਸਾਨੂੰ ਡੱਬੇ ਚਾਹੀਦੇ ਨੇ। ਆਹ ਪਰਚੀ ਵੀ ਹੈਗੀ ਸੀ ਮੇਰੇ ਕੋਲ, ਜਿਹੜੀ ਉਹਨਾਂ ਨੂੰ ਕਿਹਾ ਸੀ ਵੀ ਸਾਨੂੰ ਜਿਹੜਾ ਹੋਰ, ਆਹ ਵੇਖੋ ਜੀ।
ਅੱਛਾ, ਫਿਰ ਵੀ ਇਹਨਾਂ ਨੇ ਟਾਈਲਾਂ ਜਿਹੜੀਆਂ ਤੁਹਾਨੂੰ ਕਰਦੇ ਰਹੇ, ਕੀ ਕਹਿੰਦੇ ਰਹੇ?
ਤਾਂ ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਘੰਟੇ ਕੁ ਤੱਕ ਅਸੀਂ ਆ ਜਾਂਦੇ ਹਾਂ, ਨਾਲੇ ਸਾਨੂੰ ਇੱਕ ਕੈਮੀਕਲ ਦੇ ਦਿਓ, ਕਿਉਂਕਿ ਸਾਡੇ ਮਿਸਤਰੀ ਲੱਗੇ ਖੜੇ ਨੇ, ਵਿਹਲੇ ਨਾ ਬਹਿਣ। ਤੇ ਉਸ ਤੋਂ ਬਾਅਦ ਘੰਟੇ ਤੱਕ ਆ ਕੇ ਤੁਹਾਡੇ ਨਾਲ ਹੋਰ ਟਾਈਲਾਂ ਵੀ ਅਸੀਂ ਲਿਜਾਣੀਆਂ ਨੇ ਤੇ ਨਾਲ ਤੁਹਾਡਾ ਸਾਰਾ ਹਿਸਾਬ ਕਰ ਜਾਂਗੇ। ਇਹਦੇ ਵਿੱਚ ਆ ਕੇ ਜੀ ਉਹਨੇ ਆਪਦੇ ਭਰਾ ਨੂੰ ਫੋਨ ਕਰ ਦਿੱਤਾ। ਉਹਦਾ ਭਰਾ ਇਹਨੇ ਆ ਕੇ ਕਿਹਾ ਵੀ ਇਸ ਤਰ੍ਹਾਂ ਤੁਹਾਨੂੰ ਕਿਹਾ ਸੀ ਵੀ ਆਪਾਂ ਇਹਨਾਂ ਨੂੰ ਟਾਈਲਾਂ ਨਹੀਂ ਦੇਣੀਆਂ, ਜਦੋਂ ਕਿ ਇਹਨਾਂ ਦੇ ਘਰੇ ਜਿਹੜਾ ਮੇਰਾ ਬ੍ਰਦਰ ਹੈ ਬਿਜਲੀ ਦਾ ਜਸਵੰਤ ਸਿੰਘ, ਉਹ ਇਹਨਾਂ ਦੇ ਘਰੇ ਕੰਮ ਕਰਦਾ ਹੈ। ਮੇਰਾ 4-5 ਹਜ਼ਾਰ ਰੁਪਏ ਉਹਦਾ ਵੀ ਲੈਣਾ ਬਣਦਾ। ਅਸੀਂ ਕਦੇ ਹਿਸਾਬ ਨਹੀਂ ਕੀਤਾ ਉਹਨਾਂ ਨਾਲ। ਜਿਵੇਂ ਪਰਿਵਾਰ ਤਰ੍ਹਾਂ ਪਰਿਵਾਰ ਰਿਲੇਸ਼ਨ ਹੈਗੇ ਵੀ ਘਰ ਦੇ ਵਿੱਚ ਕੰਮ ਕਰਨਾ ਉਹਨਾਂ ਦੀ। ਕਈ ਵਾਰ ਲੇਡੀਜ਼ ਨੇ ਕਹਿ ਦੇਣਾ ਵੀ ਵੀਰੇ ਆ ਕੇ ਕੰਮ ਕਰ ਜੋ, ਤੇ ਮੇਰੇ ਬ੍ਰਦਰ ਕੰਮ ਕਰ ਆਉਂਦਾ ਸੀ। ਤੇ ਅਸੀਂ ਇਹ ਕਿਹਾ ਯਾਰ ਵੀ ਇੰਨੀ ਗੂੜ੍ਹੀ ਹੈਗੀ, ਚਲੋ ਕੋਈ ਗੱਲ ਨਹੀਂ, ਪੈਸਿਆਂ ਦੀ ਕਿਹੜੀ ਗੱਲ ਹੈ, ਵੀ ਘੰਟੇ ਕੁ ਤੱਕ ਅਸੀਂ ਕਰ ਦਿੰਦੇ ਆ। ਇਹਨੇ ਆਪਦੇ ਬ੍ਰਦਰ ਨੂੰ ਬੁਲਾ ਲਿਆ। ਉਹਦਾ ਬ੍ਰਦਰ ਨੇ ਆ ਕੇ ਸਾਡੀ ਮੋਟਰਸਾਈਕਲ ਦੀ ਚਾਬੀ ਕੱਢੀ, ਲਲਕਾਰੇ ਮਾਰੇ ਵੀ ਤੁਸੀਂ ਕਿਹੜੇ ਬਦਮਾਸ਼ ਹੈਗੇ ਜੇ, ਵੇਖ ਲੈਣਾ ਤੁਹਾਨੂੰ ਮੈਂ ਆ ਕੇ। ਓਨੀ ਦੇਰ ਨੂੰ ਜਿਹੜਾ ਕਰਨ ਸੀ ਉਹਨੇ ਗੇਟ ਬੰਦ ਕਰ ਲਿਆ, ਅੰਦਰ ਸਾਨੂੰ ਤਾੜ ਲਿਆ ਤੇ ਕੁੱਟਣਾ ਸ਼ੁਰੂ ਕਰ ਦਿੱਤਾ। ਠੀਕ ਹੈ, ਕਾਫੀ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਬੋਲ ਕਬੋਲ ਨਾ ਬੋਲੋ, ਜਿਹੜੀ ਗੱਲ ਹੈਗੀ ਕਰੋ। ਠੀਕ ਹੈ, ਇਹਨਾਂ ਨੇ ਕਾਫੀ ਸਾਨੂੰ ਆਕਵਰਡ ਸ਼ਬਦ ਬੋਲੇ, ਮਤਲਬ ਜਾਤੀ ਸੂਚਕ ਸ਼ਬਦ ਬੋਲੇ, ਤੁਸੀਂ ਕੁੱਤੇ ਰਾਹ, ਤੁਸੀਂ ਮੰਗ ਖਾਣੀ ਕੌਮ, ਤੁਸੀਂ ਤੇਰਵੀਂ ਕੌਮ, ਤੁਹਾਨੂੰ ਵੇਖ ਲਵਾਂਗੇ ਅਸੀਂ, ਤੁਸੀਂ ਪੇਂਡੂ ਜੇ, ਤੁਹਾਡੀ ਕੀ ਔਕਾਤ ਹੈ ਸਾਡੇ ਸਾਹਮਣੇ। ਤਾਂ ਅਸੀਂ ਕੋਈ ਹੱਥ ਨਹੀਂ ਉਠਾਇਆ। ਇਹਨਾਂ ਨੇ ਫਿਰ ਜਿੰਨਾ ਇਹਨਾਂ ਦੇ ਭਰਾ ਹੋਰ ਦੋ ਤਿੰਨ ਆ ਗਏ ਜੀ ਮੌਕੇ ਤੇ, 25-30 ਬੰਦੇ ਇਹਨਾਂ ਦੇ ਹੋਰ ਆ ਗਏ ਜੀ। ਉਹਨਾਂ ਨੇ ਫਿਰ ਸਾਰਿਆਂ ਨੇ ਮਾਰ ਕੁਟਾਈ ਕੀਤੀ। ਇਹਨਾਂ ਨੇ ਫਿਰ ਅਸਲੇ ਦੇ, ਇਹਨਾਂ ਕੋਲ ਅਸਲਾ ਸੀ, ਉਹਦੀ ਨੋਕ ਤੇ ਮੇਰੇ ਕੋਲ ਜਿਹੜਾ 9600 ਰੁਪਏ ਮੈਂ ਸੈਂਡ ਕਰਨਾ ਸੀ, ਜਦੋਂ ਕਿ ਮੈਂ 12,000 ਰੁਪਏ ਸੈਂਡ ਇਹਨਾਂ ਨੇ ਮੇਰੇ ਕੋਲ ਕਰਵਾਇਆ ਹੈ। 1:20 ਤੇ ਮੈਂ ਟ੍ਰਾਂਜੈਕਸ਼ਨ ਕੀਤੀ ਇਹਨਾਂ ਨੂੰ। ਤੇ ਨਾਲੇ ਮੈਂ ਬਿੱਲ ਦੀ ਮੰਗ ਇਹਨਾਂ ਨੂੰ ਪਹਿਲਾਂ ਕੀਤੀ ਸੀ ਵੀ ਸਾਨੂੰ ਚਲੋ ਬਿੱਲ ਦੇ ਦਿਓ, ਜਿਹੜੀ ਪਹਿਲਾਂ 28,000 ਦੇ ਲੈ ਗਏ ਆ, ਆਹ 9600 ਦੇ ਬਿੱਲ ਦਿਓ। ਇਹਨਾਂ ਨੇ ਸਾਨੂੰ ਉਹ ਵੀ ਨਹੀਂ ਦਿੱਤਾ। ਠੀਕ ਹੈ, ਰੱਬ ਜਾਣੇ ਇਹਨਾਂ ਦਾ ਕੀ ਹੈਗਾ ਕੀ ਨਹੀਂ ਹੈਗਾ, ਸਾਨੂੰ ਨਹੀਂ ਇਹਦੇ ਬਾਰੇ ਪਤਾ ਜੀ। ਉਸ ਤੋਂ ਬਾਅਦ ਬਾਹਰ ਆ ਕੇ ਸਾਡਾ ਅੰਦਰ ਕੁੱਟਮਾਰ ਕੀਤੀ, ਗੇਟ ਧੋ ਕੇ ਉਸ ਤੋਂ ਬਾਅਦ ਬਾਹਰ ਕੁੱਟਮਾਰ ਕੀਤੀ ਤੇ ਜਿੰਨੇ ਵੀ 25-30 ਬੰਦੇ ਨੇ ਸਾਰਿਆਂ ਨੇ ਸਾਨੂੰ ਕੁੱਟਿਆ ਜੀ, ਇਹਨਾਂ ਦੇ ਜਿੰਨੇ ਵੀ ਬੰਦੇ ਸੀ।
ਦਾਖਲ ਹੋਣ ਆਏ ਇੱਥੇ
ਉਸ ਤੋਂ ਬਾਅਦ ਸਰ ਅਸੀਂ ਥਾਣਾ ਸਿਟੀ ਜਾ ਕੇ SHO ਸਾਹਿਬ ਨੂੰ ਮਿਲਿਆ ਜੀ, ਉਹਨਾਂ ਨੂੰ ਆਪਦਾ ਮੈਟਰ ਦੱਸਿਆ। ਉਹ ਕਹਿੰਦੇ ਸਾਨੂੰ ਰਿਟਨ 'ਚ ਐਪਲੀਕੇਸ਼ਨ ਦਿਓ, ਉਹ ਅਸੀਂ ਜਾ ਕੇ ਦੇ ਦਿੱਤੀ ਹੈ। ਅੱਛਾ, ਇਹਨਾਂ ਦੇ ਬੰਦੇ 10-15 ਬੰਦੇ ਫਿਰ ਉੱਥੇ ਥਾਣੇ ਆ ਗਏ ਜੀ। ਅਸੀਂ ਉੱਥੋਂ ਫਿਰ ਨਿਕਲੇ ਆ, ਇੱਥੇ ਹਸਪੀਟਲ ਵਾਸਤੇ ਆਏ ਆ ਤੇ ਸਾਡੇ ਮਗਰ ਫਿਰ ਇੱਥੇ 40-50 ਬੰਦੇ ਆ ਗਏ ਜੀ। ਇੱਥੇ ਵੀ ਆ ਕੇ ਹਮਲਾ ਕੀਤਾ ਜੀ। ਇਹਨਾਂ ਦੀ ਕਿਉਂਕਿ ਪ੍ਰੀ ਪਲਾਨ ਹੈਗੀ ਸੀ ਵੀ ਅਸੀਂ ਇਹਨਾਂ ਨੇ ਸਾਡੇ ਨਾਲ ਇਸ ਤਰ੍ਹਾਂ, ਅਸੀਂ ਇੱਕ ਤਾਂ ਇਹਨਾਂ ਦੇ ਕੋਲ ਧੱਕਾ ਕਰ ਲਿਆ, ਉਹ ਹੁਣ ਇਹ ਦਾਖਲ ਹੋਣਗੇ, ਅਸੀਂ ਬਰਾਬਰ ਕੇਸ ਕਰਨ ਵਾਸਤੇ ਜਾਂ ਇਹਨਾਂ ਤੋਂ ਹੈਵੀ ਕਰਨ ਵਾਸਤੇ ਇਹਨਾਂ ਨਾਲ ਅਸੀਂ ਲੜਾਈ ਲੜਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਨੇ ਆਪਦਾ ਹੀ ਕੋਈ ਸੱਟਾ ਫਰਜ਼ੀ ਲਾ ਲੂ ਕਿ ਸਾਨੂੰ ਨਹੀਂ ਪਤਾ, ਨਾ ਸਾਡੇ ਕੋਈ ਨਾ ਮੈਂਬਰ ਨਾ ਕੁਝ। ਸਾਰੇ ਦੇਖੋ, ਜਿਹੜਾ ਬੰਦਾ ਹੁਣ ਐਡਮਿਟ ਹੁੰਦਾ, ਉਹਦੇ ਕੋਈ ਰਿਲੇਟਿਵ ਜਾਂ ਸਾਰੇ ਉਹਦੇ ਆ ਹੀ ਨੇ ਮਗਰ ਜੀ। ਇੱਥੇ ਮੈਨੂੰ ਪੁੱਛਣ ਆਏ ਤੇ ਇਹਨਾਂ ਦੇ ਬੰਦਿਆਂ ਨੇ, ਇੱਕ ਹਰੀਸ਼ ਸੇਤੀਆ ਜੀ, ਉਹ ਵੀ ਬੰਦਾ ਨਾਲ ਸੀ, ਉਹ ਧਮਕੀਆਂ ਦਿੰਦਾ ਸੀ, ਇਹਨਾਂ ਦਾ ਬੰਦਾ ਕੋਈ ਨਹੀਂ ਛੱਡਣਾ ਜੀ, ਠੀਕ ਹੈ। ਤੇ ਉਹ ਆ ਕੇ ਸਾਡੇ ਇੱਥੋਂ ਬੰਦੇ ਚੁਕਾ ਗਏ ਜੀ। ਮੇਰੀ ਇੱਕ ਭਾਬੀ ਜੀ ਸੀ, ਮੇਰੇ ਬ੍ਰਦਰ ਸੀ ਤੇ ਇੱਕ ਮੇਰੇ ਭਤੀਜੇ ਨੂੰ। ਅੱਛਾ ਸਰ, ਇੱਕ ਵੇਖੋ ਵੀ ਇਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਕੇ ਸਾਡੇ ਜਿਹੜੇ ਛੋਟੇ ਦੋ ਭਤੀਜਾ ਤੇ ਇੱਕ ਦੋ ਮੇਰੇ ਭਤੀਜੇ ਸੀ, ਦੋਨਾਂ ਦੇ ਮਗਰ ਜਾ ਕੇ ਲੱਗੇ ਨੇ ਜੀ। ਉਹਨਾਂ ਨੇ ਕੰਧਾਂ ਤੋਂ ਛਾਲਾਂ ਮਾਰੀਆਂ ਨੇ, ਮੇਰੇ ਭਤੀਜੇ ਨੂੰ ਪਕੜ ਕੇ ਇਹਨਾਂ ਸ਼ਰੇਆਮ ਕੁੱਟਿਆ ਜੀ। ਇਹਨਾਂ ਨੂੰ ਦੇਖੋ ਕੋਈ ਹੈਗੀ, ਇਹਨਾਂ ਨੇ ਕਾਨੂੰਨ ਆਪਣੇ ਹੱਥ ਵਿੱਚ ਲੈ ਕੇ ਇਹਨਾਂ ਨੇ ਇਹੋ ਜਿਹਾ ਕੀਤਾ ਜੀ, ਸ਼ਰੇਆਮ ਗੁੰਡਾਗਰਦੀ ਕੀਤੀ ਹੈ ਜੀ। ਅੱਛਾ, ਉਸ ਤੋਂ ਬਾਅਦ ਸਾਡੇ ਜੀ ਇਹ ਲੈ ਗਏ ਜੀ, ਸਾਡੇ ਮੈਂਬਰਾਂ ਨੂੰ ਲੈ ਗਏ, ਇਹਨਾਂ ਨੇ ਜਾ ਕੇ ਥਾਣੇ ਅਮੀਰ ਖਾਸ ਦੇ ਦਿੱਤਾ ਜੀ। ਕਾਰਵਾਈ ਸਰ, ਸਾਨੂੰ ਤਾਂ ਕਾਰਵਾਈ, ਅੱਛਾ ਸਰ, ਇਹਨਾਂ ਨੇ ਨਸ਼ਾ ਵਗੈਰਾ ਕੀਤਾ ਹੋਇਆ ਸੀ, ਇਹਨਾਂ ਨੇ ਕੋਈ ਕਿਸੇ ਦੀ ਪੁੱਛੀ ਨਹੀਂ, ਨਾ ਮੇਰੇ ਵੱਡੇ ਭਰਾ ਨੂੰ ਪੁੱਛਿਆ ਨਾ ਕੁਝ, ਜਿਹੜਾ ਵੀ ਆਉਂਦਾ ਸਾਨੂੰ ਥੱਪੜ ਹੀ ਮਾਰਦੇ ਸੀ। ਉੱਥੇ ਵੀ ਦੇਖੋ ਸਾਡਾ ਤਸ਼ੱਦਦ ਉੱਥੇ ਵੀ ਹੋਇਆ, ਦੁਕਾਨ ਦੇ ਵਿੱਚ ਹੀ ਇਹਨਾਂ ਸਾਨੂੰ ਕੁੱਟਮਾਰ ਕੀਤੀ, ਜਾਤੀ ਸੂਚਕ ਸ਼ਬਦ ਬੋਲੇ, ਇੱਥੇ ਵੀ ਬੋਲਦੇ ਰਹੇ ਨੇ ਜੀ ਸਾਡੇ ਹਸਪੀਟਲ ਆ ਕੇ ਜੀ। ਕਾਰਵਾਈ ਹੋਣੀ ਚਾਹੀਦੀ ਹੈ ਸਰ, ਬਿਲਕੁਲ। ਦੇਖੋ ਹੁਣ ਮੈਂ ਟੀਚਰ ਵਰਗਾ ਜੀ ਸਰ, ਮੈਨੂੰ ਨਿਆਂ ਨਹੀਂ ਮਿਲਣਾ ਤੇ ਆਮ ਬੰਦਾ ਕਿੱਥੋਂ ਸੇਫ ਹੋਵੇਗਾ? ਤੁਸੀਂ ਦੱਸੋ ਜੀ, ਇੰਨੀ ਗੁੰਡਾਗਰਦੀ ਹੈ ਨਾ ਹਨੇਰਗਰਦ ਜੀ। ਤੁਸੀਂ ਜਲਾਲਾਬਾਦ ਜਾ ਕੇ ਭਾਵੇਂ ਤੁਸੀਂ ਸੀਸੀ ਫੁਟੇਜ ਦੇਖ ਲਓ, ਹਸਪੀਟਲ ਵੇਖ ਲਓ, ਸਾਡੀ ਉੱਥੇ ਵੇਖ ਲਓ, ਸਾਡਾ ਜੇ ਕੋਈ ਵਾਧਾ ਹੋਵੇ ਸਾਡੇ ਨਾਲ ਜੋ ਮਰਜ਼ੀ ਕਰ ਲਓ। ਬਸ ਸਾਨੂੰ ਤਾਂ ਨਿਆਂ ਚਾਹੀਦਾ ਸਰ, ਸਾਡੀ ਇੱਕੋ ਇਹੋ ਅਰਜ਼ ਹੈਗੀ ਹੈ ਜੀ। ਮੈਂ ਤਾਂ ਮਾਨਯੋਗ SC ST commission ਨੂੰ ਮੇਲ ਵੀ ਬਸ ਕਰਨ ਲੱਗਿਆ ਜੀ, ਕਿਉਂਕਿ ਸਾਨੂੰ ਤਾਂ ਨਿਆਂ ਚਾਹੀਦਾ ਹੈ। ਜਿਹੜੇ ਇੰਨੇ ਸ਼ਬਦ ਸਾਡੀ ਜਾਤੀ ਦੇ ਖਿਲਾਫ ਇਹਨਾਂ ਨੇ ਬੋਲੇ ਨੇ। ਅਸੀਂ ਦੇਖੋ ਕਸਟਮਰ ਆ, ਅਸੀਂ ਇਹਨਾਂ ਨੂੰ ਪੈਸੇ ਬਤਾਈ ਦਾ, ਉਲਟਾ ਸਾਡੇ ਗਲ ਪੈਂਦੇ ਨੇ ਜੀ।
ਕੀ ਨਾਮ ਹੈ ਜਿਹੜਾ ਕੁੱਟਮਾਰ ਹੋਈ, ਕਿੱਥੇ ਹੋਈ ਤੇ ਕਿਵੇਂ ਹੋਈ?
ਆਪਣੇ ਪਾਰਕ ਦੇ ਕੋਲ ਦੁਕਾਨਾਂ ਤੇ, ਇਹਨਾਂ ਦੀ ਦੁਕਾਨ ਤੇ ਗਏ ਜੀ, ਸੰਨੀ ਮਾਰਬਲ ਹੈ ਦੁਕਾਨ ਹੈਗੀ ਏ, ਤੇ ਅਸੀਂ ਇਹਨਾਂ ਕੋਲ ਤਿੰਨ ਗੱਟੇ ਸੀਮਿੰਟ ਦੇ ਲਏ ਨੇ।
ਸੀਮਿੰਟ ਦੇ ਤਿੰਨ ਗੱਟੇ ਲਏ ਨੇ ਤੇ ਇਹਨਾਂ ਨੂੰ ਅਸੀਂ ਆਖਿਆ ਘੰਟੇ ਤੱਕ ਤੁਹਾਡੀ ਪੇਮੈਂਟ ਦੇ ਜਾਂਦੇ ਆ ਤੇ ਉਸ ਤੋਂ ਬਾਅਦ ਸਮਾਨ ਵੀ ਤੁਹਾਡਾ ਵਾਪਸ ਕਰਨਾ ਹੈ ਕਰ ਤੇ ਅਸੀਂ ਬਦਲ ਤੇ ਲੈ ਜਾਂਦੇ ਹਾਂ। ਤੁਸੀਂ ਸਮਾਨ ਮੰਨ ਲੈ ਤਿੰਨ ਪੰਜ ਰੰਗ ਦੇ ਤੁਸੀਂ ਟੈਲਾਂ ਦੇ ਦਿੱਤੀਆਂ ਨੇ। ਇਹ ਕਹਿੰਦੇ ਸਾਡੀ ਪੇਮੈਂਟ ਦਿਓ ਤੁਸੀਂ। ਅਸੀਂ ਆਖਿਆ ਬਾ ਘੰਟੇ ਬਾਅਦ ਆ ਤੇ ਤੁਹਾਡਾ ਸਾਰਾ ਜਿੰਨਾ ਵੀ ਹੈਗਾ ਅਗਲਾ ਵੀ ਹਿਸਾਬ ਕਿਤਾਬ ਸਾਰਾ ਨਿਬੇੜਦੇ ਨੇ। ਇਹ ਸਾਡੇ ਗਲ ਪੈ ਗਏ। ਮੈਂ ਬੜੀ ਮੁਸ਼ਕਲ ਨਾਲ ਇਹਨਾਂ ਨੂੰ ਆਦੇ ਭਰਾ ਨੂੰ ਵਿੱਚੋਂ ਕੱਢਿਆ, ਨਹੀਂ ਤਾਂ ਸਾਨੂੰ ਇਹਨੇ ਜਾਨੋਂ ਮਾਰ ਦੇਣਾ ਸੀ।
ਕੀ ਬੰਧਕ ਬਣਾ ਕੇ ਕੁੱਟਿਆ ਨੇ?
ਹਾਂਜੀ।
ਬੰਧਕ ਬਣਾਈ ਰੱਖਿਆ, ਤਾੜਿਆ ਨੇ ਅੰਦਰ?
ਹਾਂ, ਅੰਦਰ ਤਾੜ ਤੇ ਪਹਿਲਾਂ ਕੁੱਟਿਆ ਨੇ ਜੀ ਅੰਦਰ। ਅਸੀਂ ਬਿੱਲ ਵੀ ਮੰਗੇ ਨੇ ਵੀ ਸਾਨੂੰ ਬਿੱਲ ਦਿਓ ਤੁਸੀਂ, ਸਮਾਨ ਮੰਨ ਲਓ ਤੁਸੀਂ ਸਾਨੂੰ ਦਿੱਤਾ ਹੈ, ਸਾਨੂੰ ਬਿੱਲ ਦਿਓ, ਕੀ ਪਤਾ ਤੁਹਾਡਾ ਸਮਾਨ ਮੰਨ ਲਓ ਓਰੀਜਨਲ ਹੈ ਕਿ ਡੁਪਲੀਕੇਟ ਹੈਗਾ ਹੈ।
ਸਾਡਾ ਹੱਕ ਬਣਦਾ ਬਿੱਲ ਦਾ।
ਹਾਂ, ਬਿੱਲ ਦਾ ਹੱਕ ਬਣਦਾ ਜੀ, ਅਸੀਂ ਪੇਮੈਂਟ ਦਿੱਤੀ ਹੈ ਤੇ ਬਿੱਲ ਸਾਨੂੰ ਨਹੀਂ ਇਹਨਾਂ ਦਿੱਤਾ। ਪਤਾ ਨਹੀਂ ਹੁਣ ਇਹ ਕਿਸ ਤਰ੍ਹਾਂ ਦੀ ਫੈਕਟਰੀਆਂ ਲਾਈਆਂ ਵੀਆਂ ਨੇ, ਸਮਾਨ ਇਹ ਦੋ ਨੰਬਰ ਦਾ ਸਮਾਨ ਵੇਚਦੇ ਨੇ। ਹਾਂ।
ਤੇ ਹੁਣ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੀ ਹੁਣ ਕੁੱਟਮਾਰ ਕੀਤੀ ਹਮਲਾ?
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਸਾਨੂੰ ਨਜਾਇਜ਼ ਮੰਨ ਲੈ ਇਨਸਾਫ ਮਿਲਣਾ ਚਾਹੀਦਾ ਜੀ।
ਆਪਣਾ ਜਿਹੜੀ ਕੁੱਟਮਾਰ ਹੋਈ ਕਿਹਦੇ ਨਾਲ ਹੋਈ ਤੇ ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹਨੀ ਆ ਵੀ ਇਹਨਾਂ ਦੇ ਡੈਡੀ ਨੂੰ ਮਾਰ ਕੁੱਟ ਕੀਤੀ ਨੇ, ਉੱਥੇ ਮਾਰਮਣ ਲੈ ਗਏ ਨੇ ਤਾਂ ਅਸੀਂ ਇੱਥੇ ਹਸਪਤਾਲ ਮਗਰ ਆਏ ਆ ਤੇ ਸਾਨੂੰ ਨਹੀਂ ਪਤਾ ਸਰ ਵੀ ਅਸੀਂ ਤਾਂ ਇੱਥੇ ਬੈਠੇ ਸੀ ਵੀ ਮੇਰੇ ਬੱਚੇ ਦੇ ਵੀ ਇੱਧਰ ਬਾਹਰੋਂ ਬੰਦੇ ਆਏ ਨੇ ਤੇ ਵੀ ਅਸੀਂ ਤਾਂ ਇੱਥੇ ਅੰਦਰ ਬੈਠੇ ਆ ਸੀ, ਇੱਥੇ ਲੜਾਈ ਕਰਨ ਆਏ ਨੇ। ਸਾਨੂੰ ਇਹ ਨਹੀਂ ਪਤਾ ਹੈਗਾ ਵੀ ਸਾਡੇ ਬੱਚੇ ਨੂੰ ਮਗਰ ਲੱਗੇ ਨੇ, ਅੱਠ ਬੰਦੇ ਮਗਰ ਲੱਗ ਗਏ ਨੇ, ਰੋਡ ਤੇ ਜਾ ਕੇ ਕੁੱਟਿਆ ਨੇ ਚਾਹ ਵਾਲੇ ਹੋਟਲ ਕੋਲ, ਬਹੁਤ ਕੁੱਟ ਕੁੱਟ ਤੇ ਗੱਡੀ ਮਗਰ ਲਾਈ ਨੇ ਤੇ
ਘੇਰ ਕੇ ਕੁੱਟਿਆ ਨੇ, ਘੇਰ ਲਿਆ ਨੇ?
ਉਹ ਘੇਰ ਕੇ ਕੁੱਟਿਆ ਨੇ, ਘੇਰ ਕੇ ਕੁੱਟਿਆ ਨੇ ਤੇ ਸਾਡੇ ਮਗਰ ਅਸੀਂ ਬਾਹਰ ਤੱਕ ਇੱਥੇ ਗੇਟ ਤੱਕ ਗਏ ਹਾਂ ਤੇ ਸਾਨੂੰ ਵੀ ਕੁੱਟ ਮਾਰ ਅੱਗੋਂ ਕਰਦੇ, ਅਸੀਂ ਪਿੱਛੇ ਹਟ ਆਏ ਆਪ ਦੇ ਕਮਰੇ ਵਿੱਚ ਜਿੱਥੇ ਮੇਰਾ ਘਰ ਵਾਲਾ ਦਾਖਲ ਨੇ। ਉਹ ਆਵਦੀ ਗੱਡੀ ਵਿੱਚ ਲੈ ਤੇ ਗਏ ਨੇ, ਪਤਾ ਨਹੀਂ ਕਿੱਧਰ ਗੁਪਤ ਕੀਤੀ ਫਿਰੇ ਨੇ ਪਹਿਲਾਂ ਤਾਂ। ਤੇ ਅਸੀਂ ਭਾਲ ਬੂਲ ਕੀਤੀ ਹੈ ਤੇ ਮੇਰੇ ਪੁੱਤਰ ਦਾ ਵੀ ਭਾਈ ਸਾਨੂੰ ਮਿਲਣਾ ਚਾਹੀਦਾ ਹਾਂ, ਉਹਦਾ ਮਿਲਣਾ ਚਾਹੀਦਾ ਮੈਡੀਕਲ, ਉਹਦਾ ਵੀ ਹੋਣਾ ਚਾਹੀਦਾ, ਉਹਨੂੰ ਥਾਣੇ ਦਿੱਤੀ ਬੈਠੇ ਨੇ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਵੀ। ਆਵਦੀ ਗੱਡੀ 'ਚ ਪਾ ਤੇ ਲੈ ਗਏ ਨੇ, ਮੁੜ ਥਾਣੇ ਅਸੀਂ ਪਤਾ ਲਿਆ, ਸਿਟੀ 'ਚ ਗਏ ਆ, ਫਿਰ ਅਸੀਂ ਉੱਧਰ ਗਏ ਆ ਦੂਸਰੇ ਥਾਣੇ 'ਚ, ਕਦੇ ਆਖਣਾ ਉੱਥੇ ਹੈ, ਕਦੇ ਕਹਿਣਾ ਉੱਥੇ ਹੈ, ਫਿਰ ਸਾਨੂੰ ਪਤਾ ਲੱਗਾ ਵੀ ਇੱਥੇ ਹੈਗਾ ਹੈ।
ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਹਰਜੀਤ ਸਿੰਘ ਮੇਰਾ ਮੁੰਡਾ ਹੈ, ਇਹ ਅੱਠ ਬੰਦੇ ਮਗਰ ਲੱਗੇ ਨੇ, ਉਹਨੂੰ ਫੜ ਲਿਆ ਨੇ। ਉਹ ਡਰਦੇ ਮਾਰੇ ਬੱਚੇ ਭੱਜ ਗਏ ਨੇ ਵੀ ਉਹਨਾਂ ਨੂੰ ਕੀ ਪਤਾ ਕਿਹਨਾਂ ਕੋਲ ਸਾਨੂੰ ਮਗਰ ਲੱਗਦੇ ਪਏ ਨੇ। ਹਾਂ, ਇਹ ਸਾਨੂੰ ਮਿਲਣਾ ਚਾਹੀਦਾ ਹੈ। ਮੇਰੇ ਬੱਚੇ ਨੂੰ ਕੱਢਣ ਬਾਹਰ ਤੇ ਉੱਥੇ ਆਵਦਾ ਮੈਡੀਕਲ ਉਹਦਾ ਕਰਾਵਣ ਵੀ ਉਹਨਾਂ ਕੀ ਕੀਤਾ ਹੈ।
ਉਹਨਾਂ ਦਾ ਵੀ ਹੋਣਾ ਚਾਹੀਦਾ।
ਹਾਂ, ਉਹਨਾਂ
ਜੀ ਸਰ, ਹਸਪਤਾਲ ਵਿਖੇ ਤੁਸੀਂ ਪਹੁੰਚੇ ਹੋ, ਲੜਾਈ ਝਗੜਾ ਇੱਥੇ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਸਾਨੂੰ ਇਧਰੋਂ ਜਿਹੜੀ ਇੱਥੇ ਗਾਰਡ ਲੱਗੀ, ਸਿਕਿਉਰਿਟੀ ਗਾਰਡ, ਉਧਰੋਂ ਫੋਨ ਗਿਆ ਸੀ ਵੀ ਲੜਾਈ ਹੋ ਗਈ। ਅਸੀਂ ਆਏ ਆ, ਇਹਨਾਂ ਦਾ ਕੋਈ ਪਤਾ ਲੱਗਾ ਵੀ ਲੈਣ ਦੇਣ ਦਾ ਕੋਈ ਉਧਾਰ ਦਾ ਮੈਟਰ ਸੀ ਦੁਕਾਨਦਾਰ ਨਾਲ। ਤੇ ਪਹਿਲਾਂ ਕਿਤੇ ਖੈਬੜੇ ਆ ਤੇ ਉਹਦੇ ਸੰਬੰਧ 'ਚ ਇਲਾਜ ਕਰਾਉਣ ਆਏ, ਦਾਖਲ ਹੋਣ ਆਏ ਸੀ ਤੇ ਇੱਥੇ ਦੋਵੇਂ ਪਾਰਟੀਆਂ ਆਪਸ 'ਚ ਲੜ ਪਈਆਂ।
ਸਰ, ਕਿਵੇਂ ਦੇਖਦੇ ਹੋ, ਬੀਤੇ ਦਿਨ ਵੀ ਇੱਕ ਲੜਾਈ ਝਗੜਾ ਹਸਪਤਾਲ ਹੋਇਆ, ਇਹ ਸਰਕਾਰੀ ਪਲੇਸਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ?
ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ ਇਹਨਾਂ ਵਾਸਤੇ।
ਤੇ ਜਿਹੜੇ ਬੰਦਿਆਂ ਵੱਲੋਂ ਸਰ ਇੱਥੇ ਸੱਟਾਂ ਮਾਰੀਆਂ ਗਈਆਂ ਮਾਰਬਲ ਦੀ ਦੁਕਾਨ ਦੇ ਮਾਲਕ ਨੂੰ, ਉਹ ਕਿੱਥੇ ਫਰਾਰ ਨੇ?
ਹਾਂ, ਫਿਲਹਾਲ ਤਾਂ ਫਰਾਰ ਨੇ ਸਰ।
ਜੀ, ਕਿਹੋ ਜੀ ਕਾਰਵਾਈ ਕੀਤੀ ਜਾਏਗੀ ਸਰ?
ਜੋ ਵੀ ਬਣਦੀ ਕਾਰਵਾਈ, ਬਿਆਨ ਹਾਸਲ ਕਰਕੇ ਕਾਰਵਾਈ ਕੀਤੀ।
Thank you.